ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਚੱਲ ਪਈਆਂ ਗੱਡੀਆਂ ਦੁੱਖ ਨਿਵਾਰਨ ਸਾਹਿਬ ਵਾਸਤੇ। ਪਾਲ ਦਾ ਫੋਨ ਆ ਗਿਆ, ਕਹਿੰਦਾ ਮੈਂ ਤਿਆਰ ਆ, ਜਾ। ਸਵੇਰੇ ਸਵੇਰੇ ਕੁੱਤੇ ਸਪੀਡਾਂ ਬਥੇਰੀਆਂ ਚੈੱਕ ਕਰਦੇ ਨੇ ਸਾਈਕਲ ਵਾਲਿਆਂ ਦੀਆਂ।
ਹੋਰ ਸੁਣਾਓ ਜੀ। ਹੈਂ,
ਮਾਂ ਸਵੇਰੇ ਕੁੱਤੇ ਸਪੀਡਾਂ ਬਹੁਤ ਚੈੱਕ ਕਰਦੇ ਨੇ ਸਾਈਕਲ ਵਾਲਿਆਂ ਦੀਆਂ।
ਚੈੱਕ ਤਾਂ ਕਰਦੇ ਨੇ ਹੁਣ ਰਾਤ ਦੇ ਨਿੰਦੇ ਜੇ, ਹੁਣ ਤਾਂ ਸੁੱਟ ਲਾਂਗੇ, ਇਹ ਹੁਣ ਤਾਂ ਸੁੱਟ ਲਾਂਗੇ।
ਹੈਂ ਹਾਂ। ਹੋਰ ਸਾਹਿਬ, ਸਤਿ ਸ੍ਰੀ ਅਕਾਲ। ਵਧੀਆ ਜੀ। ਆ ਮਸ਼ੀਨ ਵਾਲੇ ਨੂੰ ਕੱਟ ਦੋ ਹੁਣ। ਲਓ ਜੀ, ਚਾਰ ਪੰਦਰਾਂ ਦਾ ਟਾਈਮ ਸੀ, ਸਹੀ ਚਾਰ ਪੰਦਰਾਂ ਤੇ ਆ ਗਏ। ਬੰਦਾ ਇੱਕ ਖੜਾ ਹੈ। ਉਹ ਵੀ ਆ ਗਏ ਮੁੰਡੇ। ਹੈਂ, ਕੀ ਹਾਲ ਹੈ? ਆ ਮਸ਼ੀਨ ਹਰਪ੍ਰੀਤ ਉਹਨਾਂ ਦੀ ਜਾ ਰਹੀ ਆ ਮੈਨੂੰ ਲੱਗਦਾ। ਹੋਰ ਮਹਾਰਾਜ, ਆ ਬਹੁਤ ਸੈਂਟ ਸੁੰਟ ਜੇ ਲਾਏ ਨੇ ਹੈਂ। ਤੁਸੀਂ ਵੀ ਲਾ ਕੇ ਆਏ ਹੋ ਸੈਂਟ?
ਹੈ।
ਪਰਫਿਊਮ? ਅੱਜ ਨਹਾਤੇ ਨਹੀਂ?
ਅਸੀਂ ਨਹਾਉਂਦੇ ਨਹੀਂ।
ਮੈਂ ਕਿਹਾ ਪਰਫਿਊਮ ਦੀਆਂ ਮਹਿਕਾਂ ਠਾਲੀਆਂ ਪਈਆਂ ਨੇ।
ਰਾਤ ਗੱਲਬਾਤ ਹੋਈ ਤਿੰਨਾਂ ਨੇ ਟੀ ਸ਼ਰਟਾਂ ਏ ਆਈ ਸੀ ਏ ਆਈ ਸੀ ਉਹਨਾਂ ਕਰਾ ਲਈ ਥੋੜਾ।
ਰਾਤ ਕਿਵੇਂ? ਮੈਨੂੰ ਪੁੱਛ ਰਿਹਾ ਜੇ ਸਭ ਕੁਝ।
ਅੱਠ ਹਜ਼ਾਰ ਐਨੇ ਤਾਂ ਨਵਾਂ ਸਾਈਕਲ ਆਉਂਦਾ।
ਜ਼ੋਰ ਤਾਂ ਵਾ ਤੂੰ ਹੀ ਨਾ ਲਾਈ, ਅਸੀਂ ਤਾਂ ਤੇਰੇ ਪਿੱਛੇ ਆ ਅੱਜ।
ਮੈਂ ਛੱਡਤਾ, ਮੈਂ ਜ਼ੋਰ ਲਾਉਣਾ।
ਕਿਉਂ?
ਗਿਆ ਇਹਨੂੰ ਬੁੱਧਵਾਨ ਗਿਆਨ ਪ੍ਰਾਪਤ ਹੋ ਗਿਆ।
ਗਿਆਨ ਪ੍ਰਾਪਤ ਹੋ ਗਿਆ ਮੈਨੂੰ।
ਜਿਹੜਾ ਤੈਨੂੰ ਹੋ ਗਿਆ, ਜਿਹੜਾ ਤੈਨੂੰ ਹੋ ਗਿਆ ਯਾਰ, ਜਦ ਤੂੰ ਕਹਿੰਦਾ ਕਹਿੰਦਾ ਕੀ ਬਿਪਤਾ ਪਈ ਆ ਯਾਰ, ਉਹ ਗਿਆਨ,
ਨਾ ਨਾ, ਇਹ ਨਹੀਂ ਨਹੀਂ, ਇਹਨੇ ਇਹਨੇ ਕਿਹਾ ਵੀ ਮੈਂ ਇਹਨਾਂ ਦੇ ਮਗਰ ਲੱਗ ਕੇ ਕਾਹਨੂੰ ਆਪਣਾ ਉਹ ਕੰਮ ਖਰਾਬ ਕਰਨਾ।
ਹੋਰ
ਉਹ ਗਿਆਨ ਹੁਣ ਇਹਨੂੰ ਪ੍ਰਾਪਤ ਹੋ ਗਿਆ।
ਆ
ਇਹਦਾ ਇਹ ਕੰਮ ਹੋਊਗਾ
ਹੋਇਆ ਨਹੀਂ।
ਆ ਜਾਵੇ ਲਾਲੇ ਨੂੰ ਮੈਂ ਕਿਹਾ ਮੈਂ ਕਿਹਾ ਪਰ ਬਿਪਤਾ ਕੀ ਪਈ ਆ।
ਮੱਛਰ ਕਿੰਨਾ ਬੱਲੇ ਬੱਲੇ।
ਚੱਲਿਆ ਨਹੀਂ।
ਦੇਖੀ ਅੱਜ ਤਾਂ ਤੇਰੇ ਤੇ ਮੱਖੀਆਂ ਜੀ ਬਹੁਤ ਚੰਬੜਦੀਆਂ ਨੇ।
ਨਿਰੰਕਾਰੀ ਚਲਾ ਜਾ।
ਚਲੋ ਜੀ, ਚੱਲ ਪਈਆਂ ਫੌਜਾਂ।
ਆਪਣੀਆਂ ਸੰਗਤਾਂ।
ਤੀਹ ਦੀ ਸਪੀਡ ਤੇ ਚੱਲ ਰਹੇ ਨੇ ਮੁੰਡੇ। ਤੁਰਨ ਲੱਗੇ ਕਹਿੰਦੇ ਨੇ, ਕਹਿੰਦੇ ਹੌਲੀ ਹੋ ਚੱਲਣਾ। ਲੋ ਜੀ, ਜਾਂਦਾ ਜੱਟ ਜੋੜਾ ਮੋੜ ਹੈ।
ਵੀਡੀਓ ਆ ਗਈ। ਹਾਂ ਹਾਂ।
ਬਾਲੇ ਭਜਾ ਦੇ ਮੁੰਡਿਓ। ਲਓ ਜੀ, ਪਾਲ ਹੋਣੀ ਦਾ ਵੀਰ ਨੂੰ ਪਿੱਛੇ ਛੱਡਿਆ ਇਹਦੀ, ਪਰ ਅਸੀਂ ਨਾਲ ਲੈ ਕੇ ਆਏ ਆ। ਨਾ ਕੰਮ ਲਾਉਣੀ, ਸੌਰੀ। ਆਏ ਤਾਂ ਇਹ ਗੱਲ ਆ, ਕੰਮ ਲਾਉਣੀ। ਪਾਲ ਵੀਰ ਜੀ ਦਾ ਨਾਲੇ ਨੇ। ਆ ਪਾਲ ਵੀਰ ਜੀ ਦਾ ਨਾਲੇ ਨੇ। ਚਲੋ ਜੀ ਅੱਗੇ।
ਤੁਸੀਂ ਦੇਖ ਲਓ, ਮਗਰ ਛੱਡਿਆ ਬੰਦਾ ਸਾਈਕਲ ਦਾ ਚੱਕਾ ਟਾਇਰ ਦੀ ਖੜਾ ਕੇ ਰੈਲਾ ਕਰਿਆ ਤਾਂ ਆਇਆ।
ਟੈਟ ਦੀ ਚੱਕਾ
ਹੋਰ ਤਾਂ ਹੀ ਤਾਂ ਘੁੰਮਿਆ ਨਹੀਂ ਅਜੇ ਨਾ।
ਦੇਖਿਆ, ਡਿਕੈਥਲਨ ਤੋਂ ਵੀ ਗੱਲ ਨਹੀਂ ਬਣੀ।
ਉਹੀ ਤਾਂ ਗੱਲ ਹੈ,
ਮੈਨੂੰ ਕਿਹਾ ਵੀ ਫੜਾ ਦਿਓ ਮੈਨੂੰ।
ਤੁਸੀਂ ਸੁਣੇ ਹੀ ਨਹੀਂ, ਸਾਡੀ ਆਵਾਜ਼ ਹੀ ਨਹੀਂ ਸੁਣੀ।
ਤਾਂ ਹੀ ਤਾਂ ਗੱਲ ਹੈ।
ਕੁੱਤਾ ਮਾਰਦੇ ਤੇ।
ਚੱਕਰ ਵਾਲਾ ਕਿਵੇਂ ਕਰਿਆ ਫਿਰ?
ਫਿਰ ਉਹ ਤਾਂ ਹੁਣ ਫਿਰ ਤਰੀਕੇ ਮਿਸਤਰੀ ਵਾਲੇ ਤਾਂ ਲਾਉਣੀ ਦੀ ਹੈ ਕਿ ਕੋਚ ਸਾਹਿਬ ਮੂਹਰੇ ਦੀ।
ਇਹਦਾ ਨਾਂ ਰੱਖ ਦੋ ਅੱਜ ਤੋਂ।
ਚੀਕਾਂ ਨਹੀਂ ਆਏ ਕੋ ਸਾਡੇ ਤੇ ਚੀਕਾਂ ਨਿਕਲੀ ਜਾਂਦੀਆਂ ਨੇ।
ਓਏ ਉਹ ਜਾਣਾ ਮੋੜ, ਇਹਦਾ ਨਾਂ ਰੱਖ ਦੋ ਅੱਜ ਤੋਂ ਫੋਰਮੈਨ ਜੀ।
ਕਿਹੜਾ
ਲੈ ਵੀਰੇ, ਤੇਰਾ ਨਾਮ ਕਰਕੇ ਹਫਤਾ ਅੱਜ
ਜਿਵੇਂ ਮੋੜ ਦੀ ਡਿਸਕ
ਇਹ ਫੋਰਮੈਨ ਪੂਰਾ ਉਹ ਜ਼ਬਰਦਸਤ ਨਾਲ ਨਹੀਂ ਆ।
ਫੋਰਮੈਨ ਜੀ। ਨਹੀਂ ਨਹੀਂ, ਫਾਈਵ ਮੈਨ, ਫਾਈਵ ਮੈਨ ਕਰਦੇ ਫੋਰਮੈਨ ਜੀ,
ਨਹੀਂ ਨਹੀਂ
ਚਲ
ਫੋਰਮੈਨ ਜੀ।
ਮਾੜਾ ਜਿਹਾ ਮੂੰਹ ਦਿਖਾ ਦਈਏ ਕਿਹੜਾ ਫੋਰਮੈਨ ਆ।
ਬਠਿੰਡੇ ਤੋਂ ਸਾਰਿਆਂ ਨਾਲੋਂ ਵਧੀਆ ਸੌਦਾ ਹੈਲਮਟ ਦੀ।
ਨਾ ਵਧੀਆ ਹੀ ਆ।
ਇਹ ਵੀਰਾ ਸਾਡਾ ਫੋਰਮੈਨ ਆ ਜੀ।
ਇਹਦੀ
ਉਹ ਬੰਦਾ ਜੱਟ ਜਿਉਣਾ ਮੋੜ ਉਧਰ।
ਗ੍ਰਿਪ ਵੀ ਵਧੀਆ।
ਇਹ ਕਿੱਥੇ ਖੜਾ ਨੇ ਰੇਜ ਕਿੱਥੇ ਆ ਤੂੰ?
ਉਹਲੇ ਦਾ।
ਉਹ ਇੱਧਰ ਜਾਣਾ, ਉਹ ਪਿੱਛੇ ਆ, ਉਹ ਜਿਉਣਾ ਮੋੜ।
ਜਿਉਣਾ ਮੋੜ।
ਮੈਂ ਆਪਨ ਆਪਨ
ਅੱਛਾ, ਤੂੰ ਇੱਧਰ।
ਨੇੜੇ ਆਵਾਂ
ਇਹ ਸਾਡਾ micro micro micro
ਇਹ ਤਾਂ ਮੂਰੇ ਇਹ microwave micro.
micro observer
coach micro coach ਆ।
ਲੱਭਦੇ ਨਹੀਂ ਛੇਤੀ ਵੀਡੀਓ 'ਚ।
ਆ ਹੈ ਭਾਈ ਸਾਡਾ ਮਾਈਕਰੋ ਕੋਚ।
ਬਸ।
ਹੋਰ ਇੰਨਾ ਕੁ ਇੰਟਰੋ ਦੇਣੀ ਹੁੰਦੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਚ ਸਾਹਿਬ ਨੇ ਮੱਥਾ ਟੇਕ ਲਿਆ। ਪਾਲ ਵੀਰ ਜੀ ਚੱਲੇ ਨੇ ਹੁਣ ਵਾਰੀ ਵਾਰੀ।
ਬਾਈ ਮੈਨੂੰ ਆਇਆ ਲੱਗਦੀ ਮੈਂ ਕਿਹਾ ਕਹਿੰਦਾ ਜਾਪੇ।
ਜਨਰਲ ਦਾ ਪ੍ਰੋਗਰਾਮ ਨਾ ਹੋ ਤਾਂ ਕहीं ਸੁਣ
ਉਹ ਫੇਰ ਤਾਂ ਪੱਕਾ ਹੀ ਹੋ ਗਿਆ। ਉਹ
ਲਓ ਜੀ
ਲੈਂਦੇ ਆ।
ਫੇਰ ਇੱਧਰ ਨੂੰ ਘੁਮਾਈ ਮਾੜਾ ਕੈਮਰਾ ਨੂੰ ਆਈ ਜਾਨ ਮੈਨੂੰ।
ਭਾਈ,
ਹਾਂਜੀ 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 ਹਾਂਜੀ।
ਆ ਫਿਰ ਤੁਸੀਂ ਆਇਆ ਲਿਆ। ਹਾਂ ਜੀ ਹਾਂ। ਉਹ ਭਾਈ ਹੁਣ ਹੁਣ ਪੱਕਾ ਹੀ ਇਹਦਾ ਨਾਂ ਰੱਖ ਦੋ, ਸੱਤ ਸਾਈਕਲਿਸਟ,
ਇੱਕ ਟੂਰਿਸਟ।
ਇੱਕ ਟੂ
ਸੱਤ ਸਾਈਕਲਿਸਟ ਇੱਕ ਟੂਰਿਸਟ ਆ ਫੜਿਆ ਗਿਆ ਅੱਜ।
ਇੱਕ ਟੂਰਿਸਟ,
ਯਾਰ ਇਹ ਸ਼ਿਮਲੇ ਵੀ ਬੰਦਾ ਦੇਖ ਲੈ।
ਇੱਕ ਹੋਰ ਟੂਰਿਸਟ ਐਡ ਹੁੰਦਾ ਜਾ ਰਿਹਾ।
ਨਹੀਂ, ਮੈਂ ਤਾਂ ਸਾਈਕਲਿਸਟ ਹਾਂ।
ਇੱਕ ਮਿੰਟ।
ਹੂੰ। ਬਸ ਸਾਡਾ ਤਾਂ ਹਾਂ।
ਜੱਟ ਜਿਉਣਾ ਮੋੜ।
ਇਹਨੂੰ ਉਹ ਇੱਕ ਗੱਲ, ਇਹਨੂੰ ਸ਼ਿਮਲਾ ਵੀ ਲੋਕਲ ਪੈਂਦਾ, ਤੈਨੂੰ ਪਤਾ?
ਹਾਂ, ਨਾ ਗੱਲ ਸਹੀ ਹੈ।
ਜਿਵੇਂ ਆਪਣੇ ਪਿੰਡ ਨਾ ਗੱਡੀਆਂ ਜਿਹੀਆਂ ਬੰਨੀ ਜਾਂਦੇ ਨੇ ਵੀ ਵੀ ਕੱਪੜਾ ਕਿਹੜਾ ਕਿਹੜਾ ਪਾਵਾਂ,
ਇੱਥੇ ਵੀਰ ਜੀ ਬਣਾ
ਹਾਂ
ਆਪਾਂ ਸ਼ਿਮਲੇ ਜਾਣਾ।
ਬਣਾ ਦੋਗੇ ਜੀ ਮਾੜਾ ਜਿਹਾ?
ਹਾਂ, ਵੀਡੀਓ ਬਣਾਓ ਲੈ ਨੂੰ ਤੁਮ।
ਹਾਂ, ਸਾਰੇ ਸਾਰੇ ਨੂੰ ਵਿੱਚ ਲੈ ਲਿਓ ਜੀ ਬਸ।
ਸੁੱਚ ਦੱਬਦੀ, ਸੁੱਚ ਨਹੀਂ ਦੱਬੀ ਵੀ।
ਅੱਛਾ, ਡਾਂਗ ਤਾਂ ਚੱਕੀ ਵੀ ਹੁੰਦੀ ਆ, ਜਦ ਕੋਈ ਆਊਗਾ ਜਾਂ ਲੱਗਣੀ ਵੀ ਨਹੀਂ।
ਜਿਆਦਾ ਪਹਿਲਾਂ ਸਭ ਤੋਂ ਪਹਿਲਾਂ ਡਾਂਗੇ ਦੇ ਟੀਕੇ ਭੱਜਣਗੇ।
ਜਿਹੜਾ ਸੈਰ ਕਰਨ ਕੋਈ ਵੀ ਜਾਵੇ, ਸਭ ਦੇ ਹੱਥ 'ਚ ਹੁੰਦੀ ਹੈ ਡਾਂਗ ਤਾਂ।
मेरा भाला मेरा वजन बिगाड़ रहा था ना, बैलेंस बिगाड़ रहा, संतुलन।
ਸੁੰਤਰ ਸੁੰਤਲਨ
ਮੈਂ ਐਵਰੇਜ ਸਤਾਈ ਅੱਠ ਦੀ ਨਿਕਲੀ
ਅਠਾਈ ਦੀ ਹੈ, ਸਤਾਰਾਂ ਸਾਢੇ ਅਠਾਈ ਦੀ ਹੋਈ। ਉਹਨੇ ਤਮੰਨਾ ਤਮੰਨਾ ਕਿੰਨੇ ਦੀ ਆ?
ਨਾ ਵੀ ਜਿੰਨਾ ਜ਼ੋਰ ਜਿਹਾ ਲਾਇਆ।
ਤਮੰਨਾ ਕਿੰਨੇ ਦੀ ਆ, ਦੱਸ ਦੇ ਬਸ।
ਅੱਛਾ, ਦੱਸ ਵੀ ਇੰਨੀ ਕੁ ਚਾਹੀਦੀ ਹੈ। ਆਹ ਸਿੰਘ ਦੇ ਮੂਹਰੇ ਰੋਸ਼ਨੀ ਪੈ ਰਹੀ ਆ, ਵੀਡੀਓ ਪੂਰੀ ਟੌਪ ਦੀ ਆ
ਇੱਕ ਵਾਰ ਤੀਹ ਦੀ ਐਵਰੇਜ ਕੱਢੀ ਆ।
ਕੱਢਣੀ ਆ, ਕੱਢਣੀ ਆ।
ਰਹੀ ਆ।
ਲਾਈਟ ਪੈਂਦੀ ਆ ਨਾ ਇੱਧਰੋਂ।
ਤੀਹ ਦਾ
ਹੁਣ ਤੀਹ ਤਾਂ ਨਿਕਲੀ ਵੀ ਆ।
ਰੋਡ ਬਾਈਕ, ਹਾਂ, ਉਨੱਤੀ ਨਿਕਲੀ ਹੋਈ ਹੈ, ਆਉਂਦੇ ਆਉਂਦੇ ਉਨੱਤੀ ਨਿਕਲੀ ਹੋਈ ਹੈ।
ਤੀਹ ਦੀ ਤੈਨੂੰ ਸ਼ਿਮਲੇ ਲੈ ਜੀ, ਉੱਥੋਂ ਮੋੜ ਦੀ ਆਪਣੇ ਤੀਹ ਦੀ ਨਿਕਲ ਜਾਣੀ ਆ।
ਕਿਆ ਕੱਢ ਲਾ, ਕਿਆ ਕੱਢ ਲਾ ਜਿਹੜੀ ਕੱਢਣੀ।
ਹਾਂ, ਚਾਹੇ ਪੈਂਤੀ ਦੀ ਕੱਢ ਲਈ।
ਉਹ ਯਾਰ ਵੋਟਾਂ ਨੇ ਭਾਈ ਚਾਰ ਛੁੱਟੀਆਂ ਬਣਦੀਆਂ, ਦੇਖ ਲਓ ਜੇ ਵੋਟਾਂ ਵਾਲੇ ਦਿਨ ਤਰੀਕਾਂ ਨੂੰ ਜਾਣਾ। ਚਾਰ ਛੁੱਟੀਆਂ, ਇੱਕ ਛੁੱਟੀ ਲੈਣੀ ਪਊਗੀ, ਆਹ ਤਿੰਨ ਦਿਨ ਛੁੱਟੀਆਂ ਹੀ ਨੇ ਵੋਟਾਂ ਵਾਲੇ ਦਿਨ ਦੀ ਛੁੱਟੀ। ਤੁਹਾਨੂੰ ਵੀ ਛੁੱਟੀ ਵੋਟਾਂ ਵਾਲੇ ਦਿਨ ਦੀ?
ਲੋਕਾਂ ਨੂੰ ਛੁੱਟੀ ਹੋਣੀ
ਡਿਊਟੀਆਂ ਹੁੰਦੀਆਂ ਨੇ ਡਿਊਟੀਆਂ। ਪਰ ਇਹਨਾਂ ਦੀਆਂ ਡਿਊਟੀਆਂ।
ਜੇ ਡਿਊਟੀਆਂ ਨਾ ਆਈਆਂ, ਜ਼ਰੂਰੀ ਥੋੜ੍ਹੀ ਵੀ ਆਉਣ।
ਮਾਸਟਰਾਂ ਦਾ ਆਉਣਗੇ।
ਨਹੀਂ, ਬੀਐਲਓ ਦਾ ਨਹੀਂ, ਬੀਐਲਓ ਤਾਂ ਹੈਗੀ ਹੈਗੀਆਂ। ਸਾਨੂੰ ਤਾਂ ਪੱਕੇ ਉਹ ਲੱਗੇ ਹੋਏ ਨੇ।
ਨਾ ਬੀਐਲਓ ਤੋਂ ਦੂਆ ਛੋਟ
ਫੇਰ ਇਹਦਾ ਪੱਕੀ ਡਿਊਟੀ।
ਆ ਗਿਆ ਮੈਂ, ਆ ਗਏ ਆ ਗਏ।
ਆ ਗਏ ਮੁੰਡੇ ਸਾਰੇ ਓ। ਪਾਲ ਨੇ ਖਿੱਚਿਆ ਹੋਇਆ ਕੰਮ ਪੂਰਾ।
ਹੁਣ ਘਰੇ ਜਾਣਾ।
ਇਹ ਜੱਟ ਜਿਉਣਾ ਮੋੜ।
ਹਰਾ ਵੱਢਣ ਵਾਸਤੇ, ਹਰਾ ਵੱਢਣ ਵਾਸਤੇ ਸਪੀਡ।
ਹਾਂ, ਦੱਬੀ ਹੋਇਆ ਕੰਮ।
ਠੀਕ ਆ, ਠੀਕ ਆ। ਲੋਕ ਕਹਿੰਦੇ ਵਿਹਲੇ ਨੇ, ਸਾਈਕਲ ਚੱਕੀ ਫਿਰਦੇ ਨੇ, ਪਰ ਇਹ ਕਹਿੰਦੇ ਜਾ ਕੇ ਮੈਂ ਨੀਰਾ ਵੱਢਣਾ। ਤੇ ਸਾਡੇ ਚੋਟੀ ਨੇ
ਹੈਡ ਆਫ the department ਹੈ।
ਹੋਰ ਹੈਡ ਆਫ the team ਲਾ ਲਓ, ਕੁਝ ਵੀ ਲਾ ਲਓ। ਆ ਜਾਓ ਵੀ, ਆ ਜਾਓ ਮੁੰਡਿਓ। ਹਾਂਜੀ।
ਕੀ ਹਾਲ ਹੈ ਜੀ?
ਵਧੀਆ।
ਟਾਈਮ ਹੋ?
ਐਨ ਓਕੇ ਆ ਕੰਮ।
ਕੋਚ ਸਾਹਿਬ ਤਾਂ ਜਾਂਦੇ ਨੇ ਮੂਹਰੇ ਡੰਡ ਹੁਣ।
ਡੰਡ ਲਵਾਉਣਾ, ਸਪੀਡ ਘਟਵਾਉਣੇ ਆ ਇਹਨਾਂ ਦੀ।
ਕੱਲ ਨੂੰ ਕੋਈ। ਹਾਂ, ਡੰਡਾਂ ਨਾਲ ਹਵਾ ਨਿਕਲ ਜਾਂਦੀ ਆ।
ਇਹਨਾਂ ਦੀ ਕਾਹ ਕਿਲੋਮੀਟਰ ਚੱਲ ਪਏ?
ਅਠੱਤੀ।
ਅਠੱਤੀ ਚਾਲੀ ਡੰਡ ਤਾਂ ਇਹਨਾਂ ਦੇ ਬਣ ਗਏ ਫਿਰ।
ਅਠੱਤੀ ਹੋ ਗਏ ਸਾਡੇ ਕੋਲ ਤਾਂ।
ਤੂੰ ਫੇਰ ਇੱਧਰ ਦੀ ਲੰਘ ਗਿਆ।
ਜਿਵੇਂ ਅੱਗੇ ਅੱਗੇ ਮੋਟਰਾਂ ਚੱਲਦੀਆਂ ਹੁੰਦੀਆਂ ਨੇ ਧੂਈ ਦੇ ਵਿੱਚ, ਉਹਦੀ ਇੱਕ ਬੰਦਾ ਉੱਪਰ ਬੈਠਾ ਹਵਾ ਕੱਢਦਾ ਹੁੰਦਾ ਸੀ।
ਹਾਂ, ਆਹ ਇਹ ਡੰਡ ਨਾਲ ਨਿਕਲੂ।
ਉਹੀ ਆ ਵੀ ਡੰਡ। ਹਾਂ ਹਾਂ, ਆ ਪਿੱਛੇ ਕੱਲ ਤੇਰੀ ਇਹ ਲਿਖੀ ਹੋਇਆ।
ਹਾਂ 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 ਹਾਂ, ਕਾਹਨੂੰ ਕਹਿੰਦੇ ਹੋ ਨਹੀਂ ਰੀਸਾਂ। ਮੈਨੂੰ ਤਾਂ ਇਹ ਨਹੀਂ ਕਦੇ ਪਿੱਛੋਂ ਤਾਂ ਚੱਕੇਂਗੇ ਉਹ ਆਪਣੇ ਆਪ ਨੂੰ। ਹੈਂ,
ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ।
ਇਹ ਆਪਣਾ ਦਿਖਾ ਰਹੇ ਨੇ ਇਸ ਟਾਈਮ ਨਾ ਵੀ ਕਦੇ ਕਹੋ ਵੀ ਸ਼ੇਰ ਦਬ ਗਿਆ।
ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਇਹਦਾ ਹਟਦੇ ਹੀ ਨਹੀਂ, ਹਟਦੇ ਹੀ ਨਹੀਂ।
ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ।
ਜਿਹੜਾ ਸਾਡਾ ਦਾ ਤਰੀਕਾ ਹੈਗਾ।
ਲਓ ਜੀ, ਸਾਡਾ ਮਾਈਕਰੋ ਕੋ ਚੱਲਿਆ ਡੰਡ ਲਾਉਣ।
ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਇਹ ਦੋ ਵਾਰ ਦੇਖ, ਇੱਕ ਵਾਰ ਮੂਹਰੋਂ ਐ ਕਰਦਾ, ਇੱਕ ਵਾਰ ਗੱਭੋਂ ਹੀ ਐ ਕਰਦਾ। ਦੇਖੋ ਗੌਰ, ਇੱਧਰ ਹੋ ਜਾਈਏ, ਕਿਤੇ ਕੁਝ ਹੋਰ ਬੋਲ ਦੋ।
ਵੇਟ ਨਾਲ ਡੰਡ ਠੀਕ।
ਇਸ ਮਸਲੇ ਤੇ ਕੁਛ ਸੋਚਣਾ ਹੀ ਪੈਣਾ, ਏਦਾਂ ਸਰਨਾ ਨਹੀਂ।
ਕਿੰਨੇ ਕੁ ਹੋ ਗਏ? ਅੱਗੇ ਬੇ ਬੇਹਿਸਾਬ ਕਿਤਾਬ ਹੋ ਗਿਆ।
ਜਿੱਥੇ ਸਾਡਾ ਦੋਸ਼ ਨਹੀਂ ਜੀ, ਅਸੀਂ ਨੁਕਸਾਨ ਉਹਦਾ ਜਰਨਾ ਨਹੀਂ।
ਕਰਾਂ ਹੁਣ ਕੀ ਆ, ਜੇ ਨਹੀਂ ਲੋਟ ਆਏ ਤੇ ਟੈਨਿਸ ਤੋਂ ਲੈ ਜਾ।
ਸਰਫ ਨਾਲ ਜਿਹੜਾ ਆਹ ਇਹਦਾ ਗੰਦਗੀ ਆਹ ਕੱਢ ਲਈ ਸਾਰੀ ਧੋ ਧੋ ਕੇ ਉਹ ਪਿੱਛੇ ਵੀ ਜਸ਼ਨ ਨੂੰ ਦੇ ਦੇ ਚੱਕੇ ਖੋਲ ਕੇ ਜਿਸਕਾ ਚੰਦਾ ਵੀ ਹੈ ਨਾ ਸਰਫ ਨਾਲ।
ਇਸ ਮਸਲੇ ਤੇ ਕੁਛ ਸੋਚਣਾ ਹੀ ਪੈਣਾ, ਇਹਦਾ ਸਰਨਾ ਨਹੀਂ। ਜਿੱਥੇ ਸਾਡਾ ਦੋਸ਼ ਨਹੀਂ ਜੀ, ਅਸੀਂ ਨੁਕਸਾਨ ਉਹਦਾ ਜਰਨਾ ਨਹੀਂ। ਕਿਸਾਨਾਂ ਦੀ ਲੜਾਈ ਵਿੱਚ ਬਿਨਾਂ ਵਜ੍ਹਾ ਫਸਲਾਂ ਦਾ ਖਾਣ ਹੁੰਦਾ ਏ।
ਜੈਸੇ ਅੱਜ ਆਪਣੀ ਬਿਜਲੀ ਵੀ ਹੋ ਜੂ ਪੂਰੀ।
ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਬਿਜਲੀ ਤੁਹਾਡੇ ਕੰਮ ਚੱਲ ਰਿਹਾ ਬੰਦ ਸੀ
ਹੋਰ
ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ।
ਪਾਸਾ ਚੋਰੀ ਨਾ, ਉਹ ਪਹਿਲਾਂ ਸ਼ੁਰੂ ਹੋ ਗਿਆ ਸੀ ਉਹ ਤੋਂ।
ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਇਹਦਾ ਹਟਦੀ ਨਹੀਂ ਅੱਜ ਡੰਡ ਲਾਉਣ ਤੋਂ।
ਦੇਖੇ ਹੋ ਗਈ ਨਾ ਪੈਟ ਸਾਰੀ
ਕਿੰਨੇ ਹੋ ਗਏ ਸਾਹਿਬ? ਸੱਤਰ
ਨੱਬੇ
ਨੱਬੇ ਹੋ ਗਏ।
ਬਿੱਲਾ ਤੇ।
ਨੱਬੇ ਡੰਡ ਲਾਏ ਨੇ ਪੰਤਾਲੀ ਕਿਲੋਮੀਟਰ ਬਾਅਦ।
ਸੱਤਰ ਲਾਤੇ।
ਇੱਧਰ ਸੱਤਰ। ਚੱਲ ਫਿਰ ਆਪਾਂ ਤਾਂ ਕਾਹਨੂੰ ਆਪਣਾ ਮੂੰਹ ਦਿਖਾਉਣਾ ਇਹ ਗੱਲਬਾਤ
ਦੁਨੀਆ 'ਚ ਸਾਰੀ ਥਾਂ ਮੁਹਾਵਰੇ ਹਮੇਸ਼ਾ ਵੱਖੋ ਵੱਖ ਹੁੰਦੇ ਨੇ।
ਕਰੇ।
ਉੱਥੋਂ ਦੇ ਖਿਆਲ ਸਦਾ ਉੱਥੋਂ ਦੇ ਹਾਲਾਤਾਂ ਉੱਤੇ ਰੱਖ ਹੁੰਦੇ ਨੇ।
ਇਹਦੀ ਸਪੀਡ ਤੇ ਆ ਰਿਹਾ ਬੰਦਾ,
ਦੁਨੀਆ 'ਚ ਸਾਰੀ ਥਾਂ ਮੁਹਾਵਰੇ ਹਮੇਸ਼ਾ ਵੱਖੋ ਵੱਖ ਹੁੰਦੇ ਨੇ।
ਇਹਦੀ ਸਪੀਡ ਤੇ।
ਉੱਥੋਂ ਦੇ ਖਿਆਲ ਸਦਾ ਉੱਥੋਂ ਦੇ ਹਾਲਾਤਾਂ ਉੱਤੇ ਰੱਖ ਹੁੰਦੇ ਨੇ।
ਵਾਹ ਸ਼ੇਰਾ, ਵੈਲ ਡਨ, ਵੈਲ ਡਨ।
ਇੱਕ ਗੱਲ ਸਾਂਝੀ ਏ ਕਿ ਹਾਣ ਨੂੰ ਪਿਆਰਾ ਸਦਾ ਹਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ।
ਗੁੱਜੂ ਦੀ ਦੁਕਾਨ 'ਚ ਫੇਰ ਬਾੜਦਾ ਹੈ ਟਰੱਕ।
ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਟਰੱਕ ਦਾ ਮੂੰਹ ਤਾਂ ਐ ਲਗਾਉਂਦਾ ਜਿਵੇਂ ਮੈਂ ਇਸ ਦਾਣਾ ਖਾਂਦੀ ਹੁੰਦੀ ਆ ਮੈਂ ਇਸ ਤਾਂ ਕਿ ਨਹੀਂ।
ਇਹ ਡਰਾਈਵਰ ਕਿਵੇਂ ਬਚ ਗਿਆ ਜੀ? ਕਮਾਲ ਦੀ ਗੱਲ ਤਾਂ ਇਹ ਆ।
ਉਹ ਸਾਲੇ ਖਾਂਦੇ ਪੀਂਦੇ ਨਾ, ਕੁਝ ਨਹੀਂ ਹੁੰਦਾ ਇਹਨੂੰ। ਇਹ ਦੋਸਤੀ ਉਹ ਬੰਦਾ ਸਾਈਕਲ ਤੋਂ ਡਿੱਗ ਕੇ ਜੁੱਤੀ ਹੁੰਦੀ ਆ।
ਮਰਜ਼ੀ ਨਾ ਆਪੇ ਦਾਦ ਦੇ ਦਿਓ ਜੇ ਲਫ਼ਜ਼ ਪਸੰਦ ਹੋਏ ਤਾਂ। ਇਹੋ ਮੇਰਾ ਆਪਣਾ ਖਿਆਲ, ਦੱਸਿਓ ਜੇ ਰਜ਼ਾਮੰਦ ਹੋਏ ਤਾਂ।
ਅੱਗੇ ਤੱਕ ਜਾਣਾ ਕੋਈ ਸਾਹਿਬ ਨੇ।
ਮਰਜ਼ੀ ਨਾ ਆਪੇ ਦਾਦ ਦੇ ਦਿਓ ਜੇ ਲਫ਼ਜ਼ ਪਸੰਦ ਹੋਏ ਤਾਂ। ਇਹੋ ਮੇਰਾ ਆਪਣਾ ਖਿਆਲ, ਦੱਸਿਓ ਜੇ ਰਜ਼ਾਮੰਦ ਹੋਏ ਤਾਂ। ਉਹੀ ਨਵੀਂ ਲੀਕ ਵਾਹੁੰਦਾ ਬੰਦਾ ਜਿਹੜਾ ਪੂਰਾ ਅਣਜਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਪਾਲ ਸਾਹਿਬ ਆਪਦੇ ਪਿੰਡ ਨੂੰ। ਓਕੇ ਜੀ, ਉਹ ਸਾਹਿਬ ਦੀ ਇੱਥੋਂ ਵਾਪਸੀ।
ਓਕੇ ਜੀ, ਓਕੇ, ਸਤਿ ਸ੍ਰੀ ਅਕਾਲ ਜੀ। ਮੁੜ ਕੇ ਕੋਈ ਸਾਹਿਬ।
ਅੱਜ ਦਾ ਜਿਹੜਾ ਕਿੱਤਾ ਉਹ ਆਪਣੇ ਸੰਦਾਂ ਨੂੰ ਪਿਆਰ ਕਰਦੇ, ਦਿਲੋਂ ਸਰਤਾਜ ਹੋਰੀ ਆਪਣੇ ਸਾਜ਼ਾਂ ਦਾ ਸਤਿਕਾਰ ਕਰਦੇ।
ਲਓ ਜੀ, ਆ ਗਈ ਚਹਿਲ, ਛਿਆਹਠ ਕਿਲੋਮੀਟਰ ਹੋ ਗਿਆ, ਬਾਰਾਂ ਰਾਤ ਹੁੰਦੀ ਆ।
ਜਿਹਦਾ ਜਿਹੜਾ ਕਿੱਤਾ ਉਹ ਆਪਣੇ ਸੰਦਾਂ ਨੂੰ ਪਿਆਰ ਕਰਦੇ, ਦਿਲੋਂ ਸਰਤਾਜ ਹੋਰੀ ਆਪਣੇ ਸਾਜ਼ਾਂ ਦਾ ਸਤਿਕਾਰ ਕਰਦੇ। ਕਹੀ ਵਾਲੇ ਹੱਥਾਂ ਵਿੱਚ ਚਿਮਟੇ ਨੂੰ ਆ ਕੇ ਤਾਈਓ ਮਾਣ ਹੁੰਦਾ ਏ। ਕਹੀ ਵਾਲੇ ਹੱਥਾਂ ਵਿੱਚ ਚਿਮਟੇ ਨੂੰ ਆ ਕੇ ਤਾਈਓ ਮਾਣ ਹੁੰਦਾ ਏ। ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਏ।